ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ ਚਾਰ ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਸ ਮਿਲੀਆਂ ਹੋਈਆਂ ਨੇ।
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ।
ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ ਚਾਰ ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ ਅਸੀਂ ਚੈੱਕ ਕਰਾਂਗੇ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੀ ਹੈ ਕਿਸੇ?
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ, ਉਹ ਸੁੱਖ ਦੀ ਨੀਂਦ ਸੌ ਸਕੇ।
ਠੀਕ ਹੈ ਜੀ, ਧੰਨਵਾਦ। ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ ਚਾਰ ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਸ ਮਿਲੀਆਂ ਹੋਈਆਂ ਨੇ।
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ।
ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ ਚਾਰ ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ ਅਸੀਂ ਚੈੱਕ ਕਰਾਂਗੇ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੀ ਹੈ ਕਿਸੇ?
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ, ਉਹ ਸੁੱਖ ਦੀ ਨੀਂਦ ਸੌ ਸਕੇ।
ਠੀਕ ਹੈ ਜੀ, ਧੰਨਵਾਦ। ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ ਚਾਰ ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਸ ਮਿਲੀਆਂ ਹੋਈਆਂ ਨੇ।
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ।
ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ ਚਾਰ ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ ਅਸੀਂ ਚੈੱਕ ਕਰਾਂਗੇ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੀ ਹੈ ਕਿਸੇ?
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ, ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ, ਉਹ ਸੁੱਖ ਦੀ ਨੀਂਦ ਸੌ ਸਕੇ।
ਠੀਕ ਹੈ ਜੀ, ਧੰਨਵਾਦ। ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ ਚਾਰ ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਸ ਮਿਲੀਆਂ ਹੋਈਆਂ ਨੇ।
ਜਾ ਰਿਹਾ ਹੈ। ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ।
ਕੋਈ ਮਿਲਦਾ ਹੈ ਤਾਂ ਡੈਫੀਨਿਟਲੀ ਕਾਨੂੰਨੀ ਕਾਰਵਾਈ।
ਇਸ ਤੋਂ ਅਭਿਆਨ ਅਗਾਂਹ ਕਿੱਥੇ ਜਾਰੀ ਰਹੇਗਾ ਸਰ?
ਇਹ ਲਗਾਤਾਰ ਚਾਰ ਘੰਟੇ ਚੱਲੇਗਾ ਜੀ। ਇਹ ਰੇਲਵੇ ਸਟੇਸ਼ਨ ਹੈ, ਫਿਰ ਬੱਸ ਸਟੈਂਡ ਹੈ ਜੀ। ਇਸੇ ਤਰੀਕੇ ਨਾਲ ਦੋ ਪਾਰਟਿਕੂਲਰ ਪਲੇਸਿਸ ਮਿਲੀਆਂ ਹੋਈਆਂ ਨੇ। ਇਸ ਤੋਂ ਬਗੈਰ ਹੋਰ ਵੀ ਜਿਹੜੀ ਕੰਜੈਸ਼ਨ ਮਾਰਕੀਟ ਦੇ ਵਿੱਚ ਅਸੀਂ ਚੈੱਕ ਕਰਾਂਗੇ।
ਇਸ ਤੋਂ ਇਲਾਵਾ ਨਾਕੇ ਵੀ ਲੱਗਦੀ ਹੈ ਕਿਤੇ?
ਇਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਚੈਕਿੰਗ ਕੀਤੀ ਜਾਊਗੀ ਤਾਂ ਜੋ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ ਸਾਡੇ ਜ਼ਿਲ੍ਹੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤੇ ਜਿਹੜਾ ਆਮ ਸ਼ਹਿਰੀ ਹੈ ਉਹ ਸੁੱਖ ਦੀ ਨੀਂਦ ਸੌ ਸਕੇ।
ਠੀਕ ਹੈ ਜੀ, ਧੰਨਵਾਦ।